ਗ੍ਰੈਜੂਏਟ ਵੈਲਫੇਅਰ ਐਸੋਸੀਏਸ਼ਨ ਫਾਜ਼ਿਲਕਾ ਵੱਲੋਂ ਫਾਜ਼ਿਲਕਾ ਵਿੱਚ ਸਮਾਜ ਸੁਧਾਰ ਲਈ ਵੱਖ-ਵੱਖ ਤਰੀਕੇ ਦੇ ਕੰਮ ਕਰਾਏ ਜਾਂਦੇ ਹਨ। ਉਹ ਚਾਹੇ ਆਨੰਦ ਉਤਸਵ ਹੋਵੇ, ਚਾਹੇ ਉਹ ਮੁਹੱਲਿਆਂ ਦੇ ਵਿੱਚ ਚੱਲਣ ਵਾਲੇ ਤੰਦੂਰ ਹੋਣ, ਚਾਹੇ ਗਲੀਆਂ ਨਾਲੀਆਂ ਵਿੱਚ ਵਾਟਰ ਵਰਕਸ ਦਾ ਪਾਣੀ ਜੋ ਖਰਾਬ ਹੋ ਰਿਹਾ ਹੈ ਉਹਨੂੰ ਰੋਕਣ ਲਈ ਟੂਟੀਆਂ ਲਾਉਣ ਦਾ ਕੰਮ ਹੋਵੇ, ਜਾਂ ਸਾਰਿਆਂ ਨਾਲੋਂ ਵੱਡਾ ਕੰਮ ਜੋ ਗ੍ਰੈਜੂਏਟ ਵੈਲਫੇਅਰ ਐਸੋਸੀਏਸ਼ਨ ਕਰਾਉਂਦੀ ਹੈ, ਫਾਜ਼ਿਲਕਾ ਹੈਰੀਟੇਜ ਫੈਸਟੀਵਲ, ਫਾਜ਼ਿਲਕਾ ਵਿਰਾਸਤ ਨੂੰ ਸੰਭਾਲਣ ਵਾਲੇ ਉਹ ਲੋਕ ਜਿਨ੍ਹਾਂ ਨੂੰ ਇੱਕ ਵੱਡੇ ਮੰਚ ਤੇ ਲਿਆ ਕੇ ਸਨਮਾਨਿਤ ਕੀਤਾ ਜਾਂਦਾ ਹੈ, ਲੋਕਾਂ ਦੇ ਸਾਹਮਣੇ ਕੀਤਾ ਜਾਂਦਾ ਹੈ ਅਤੇ ਫਾਜ਼ਿਲਕਾ ਦੀਆਂ ਉਪਲਬਧੀਆਂ ਜੋ ਕਿ ਭਾਰਤ ਪਾਕਿਸਤਾਨ ਦੇਸ਼ ਆਜ਼ਾਦ ਹੋਣ ਤੋਂ ਲੈ ਕੇ ਹੁਣ ਤੱਕ ਹੁੰਦੀਆਂ ਹਨ, ਉਹਨਾਂ ਬਾਰੇ ਬਖਾਨ ਕੀਤਾ ਜਾਂਦਾ ਹੈ। ਅਤੇ ਇਸ ਮੌਕੇ ਫਾਜ਼ਿਲਕਾ ਦੇ ਛੋਟੇ ਤੋਂ ਲੈ ਕੇ ਵੱਡੇ ਤੋਂ ਵੱਡੇ ਕਲਾਕਾਰ ਫਾਜ਼ਿਲਕਾ ਹੈਰੀਟੇਜ ਫੈਸਟੀਵਲ ਦੀ ਸਟੇਜ ਤੇ ਆ ਕੇ ਆਪਦੀ ਕਲਾ ਦੇ ਹੁਨਰ ਲੋਕਾਂ ਦੇ ਸਾਹਮਣੇ ਰੱਖਦੇ ਹਨ, ਜਿੱਥੇ ਕਿ ਪੰਜਾਬ ਤੋਂ ਇਲਾਵਾ ਵਿਦੇਸ਼ਾਂ ਵਿੱਚ ਬੈਠੇ ਵੀ ਫਾਜ਼ਿਲਕਾ ਵਾਸੀ, ਫਾਜ਼ਿਲਕਾ ਨਾਲ ਪਿਆਰ ਕਰਨ ਵਾਲੇ ਲੋਕ ਫਾਜ਼ਿਲਕਾ ਪੁੱਜਦੇ ਹਨ ਅਤੇ ਫਾਜ਼ਿਲਕਾ ਵਿੱਚ 4 ਦਿਨਾਂ ਦਾ ਮੇਲਾ ਚੱਲਦਾ ਹੈ। ਇਸ ਮੌਕੇ ਨਗਰ ਕੌਂਸਲ ਦੇ ਸਫਾਈ ਸੈਨਿਕਾਂ ਵੱਲੋਂ ਪ੍ਰਤਾਪ ਬਾਗ ਨੂੰ ਸਾਫ਼ ਸੁਥਰਾ ਤੇ ਸੁੰਦਰ ਕੀਤਾ ਜਾਂਦਾ ਹੈ, ਉਹਨਾਂ ਨੂੰ ਅੱਜ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸੈਨਟਰੀ ਸੁਪਰਡੈਂਟ ਨਰੇਸ਼ ਖੇੜਾ, ਸੈਨਟਰੀ ਇੰਸਪੈਕਟਰ ਜਗਦੀਪ ਅਰੋੜਾ ਅਤੇ ਸਫਾਈ ਸੈਨਿਕ ਮੌਜੂਦ ਰਹੇ। ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ। ਹਾਂਜੀ ਲਵਲੀ ਜੀ, ਕੀ ਕਹਿਣਾ ਚਾਹੁੰਦੇ ਹੋ?
ਅੱਜ ਬਹੁਤ ਹੀ ਸਤਿਕਾਰਯੋਗ ਸਾਡੇ ਨਵਦੀਪ ਅਸੀਜਾ ਜੀ, ਜੋ ਕਿ ਹਰ ਸਾਲ ਇੱਕ ਮੁਹਿੰਮ ਚਲਾਉਂਦੇ ਨੇ ਹੈਰੀਟੇਜ ਫੈਸਟੀਵਲ, ਤੇ ਸਾਡੇ ਜਿਹੜੇ ਸਫਾਈ ਕਰਮਚਾਰੀ ਸੀਗੇ, ਤਨ ਮਨ ਧਨ ਉਹਨਾਂ ਨੇ ਉਸ ਦੇ ਵਿੱਚ ਸਹਿਯੋਗ ਕੀਤਾ ਸੀਗਾ ਹੈਰੀਟੇਜ ਫੈਸਟੀਵਲ ਵਿੱਚ, ਤੇ ਮੈਂ ਦਿਲ ਦੀ ਗਹਿਰਾਈਆਂ ਨਾਲ ਪੂਰੀ ਟੀਮ ਦਾ ਧੰਨਵਾਦ ਕਰਨਾ। ਤੇ ਅੱਜ ਗਰਮੀ ਨੂੰ ਦੇਖਦੇ ਹੋਏ ਜਿਹੜੀ ਸਾਡੀ ਸੱਤ ਹਾਜ਼ਰੀਆਂ ਨੇ ਸੀਵਰਮੈਨ, ਟਿੱਪਰ ਯੂਨੀਅਨ ਤੇ ਸਫਾਈ ਸੇਵਕ ਵੱਲੋਂ, ਉਹਨਾਂ ਨੇ ਸੱਤ ਸਾਨੂੰ ਵਾਟਰ ਜਿਹੜੇ ਕੂਲਰ ਪ੍ਰੋਵਾਈਡ ਕਰਾਏ ਨੇ। ਸੋ ਦਿਲ ਦੀ ਗਹਿਰਾਈ ਨਾਲ ਮੈਂ ਧੰਨਵਾਦ ਕਰਦਾ।
ਹਾਂਜੀ ਸਰ।
ਜੋ ਇਹ ਗ੍ਰੈਜੂਏਟ ਵੈਲਫੇਅਰ ਐਸੋਸੀਏਸ਼ਨ ਵੱਲੋਂ ਸਾਡੇ ਸਫਾਈ ਕਰਮਚਾਰੀ, ਸਾਡੇ ਸਫਾਈ ਸੈਨਿਕਾਂ ਨੂੰ ਗਰਮੀ ਤੋਂ ਬਚਣ ਲਈ ਜੋ ਇਹ ਵਾਟਰ ਕੂਲਰ ਪ੍ਰੋਵਾਈਡ ਕਰਵਾਏ ਗਏ ਨੇ, ਬੜਾ ਹੀ ਇਹ ਸ਼ਲਾਘਾਯੋਗ ਕੰਮ ਹੈ। ਸਾਡੀ ਵੀ ਕੋਸ਼ਿਸ਼ ਹੈ ਵੀ ਅਸੀਂ ਵੀ ਜਿੱਥੇ ਵੀ ਸਾਡੇ ਸਫਾਈ ਸੈਨਿਕ ਕੰਮ ਕਰਨ ਜਾਂਦੇ ਨੇ, ਇਹਨਾਂ ਦੇ ਪਿੱਛੇ ਅਸੀਂ ਵੀ ਪਾਣੀ ਦਾ ਪ੍ਰਬੰਧ, ਚਾਹ ਦਾ ਪ੍ਰਬੰਧ ਇਸ ਮੌਸਮ ਨੂੰ ਦੇਖਦੇ ਹੋਏ ਕਰ ਰਹੇ ਹਾਂ।
ਹਾਂਜੀ ਜਗਦੀਪ ਜੀ, ਕੀ ਕਹਿਣਾ ਚਾਹੁੰਦੇ ਹੋ?
ਬੜਾ ਵਧੀਆ ਉਪਰਾਲਾ ਹੈ ਜੀ। ਜਿਹੜਾ ਹੈਰੀਟੇਜ ਫੈਸਟੀਵਲ ਹੈਗਾ ਹੈ, ਇੱਕ ਤਾਂ ਲੋਕਾਂ ਨੂੰ, ਆਮ ਜਨਤਾ ਨੂੰ, ਬੱਚਿਆਂ ਨੂੰ ਖਾਸ ਤੌਰ ਤੇ ਇੱਕ ਪਲੇਟਫਾਰਮ ਮਿਲਦਾ ਹੈ ਆਪਣੀ ਪ੍ਰਤਿਭਾ ਨੂੰ ਵਿਖਾਉਣ ਦਾ। ਤੇ ਦੂਜਾ ਚੰਗਾ ਉਪਰਾਲਾ ਇਹ ਕੀਤਾ ਹੈ ਕਿ ਜਿਹੜਾ ਇੱਕ ਮਤਲਬ ਪਿੱਛੋਂ ਜਿਹੜਾ ਬੰਦਾ ਗਰਾਊਂਡ ਲੈਵਲ ਤੇ ਕੰਮ ਕਰਦਾ ਹੈ, ਜਿਵੇਂ ਸਫਾਈ ਸੇਵਕ ਕੰਮ ਕਰਦੇ ਹੈ, ਜਿਹਨੇ ਪ੍ਰਾਂਗਣ ਨੂੰ ਸੋਹਣਾ ਰੱਖਣਾ ਹੁੰਦਾ ਹੈ, ਉਹਨਾਂ ਨੂੰ ਇੱਕ ਸਤਿਕਾਰ ਮਿਲਦਾ ਹੈ ਤੇ ਉਹ ਆਪਦੇ ਆਪ ਤੇ ਬੜਾ ਮਾਣ ਮਹਿਸੂਸ ਕਰਦੇ ਹੈ। ਤੇ ਇਹ ਬੜਾ ਸ਼ਲਾਘਾਯੋਗ ਕੰਮ ਹੈ ਤੇ ਬਹੁਤ ਬਹੁਤ ਵਧਾਈ ਦਿੰਦਾ ਜੀ। ਸਾਰੇ ਵਧਾਈ ਦੇ ਪਾਤਰ ਨੇ, ਸਫਾਈ ਸੇਵਕ ਵੀ, ਗ੍ਰੈਜੂਏਟ ਵੈਲਫੇਅਰ ਸੁਸਾਇਟੀ ਵੀ, ਸਭ ਜਿਹੜੇ ਹੈਗੇ ਨੇ, ਇਹ ਇੱਦਾਂ ਦੇ ਜਿਹੜੇ ਉਪਰਾਲੇ ਹੈ ਆਪਾਂ ਨੂੰ ਸਮਾਂ ਸਮਾਂ ਸਿਰ ਕਰਦੇ ਰਹਿਣੇ ਚਾਹੀਦੇ।
Thank you sir. ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।